Anand Marriage Act basically ਜੀ ਇੱਕ ਹੈਗਾ ਵੀ ਆਪਣਾ ਸਿੱਖਾਂ ਦਾ ਐਕਟ, ਜਿਵੇਂ ਆਪਣੀ ਇੱਕ ਵੱਖਰੀ ਸੈਰੇਮਨੀ ਹੁੰਦੀ ਹੈ ਆਪਣੀ, ਜਦੋਂ ਆਪਾਂ ਵਿਆਹ ਕਰਾਉਂਦੇ ਹਾਂ, ਉਹਦੀ ਇੱਕ ਵੱਖਰੀ ਸੈਰੇਮਨੀ, ਉਹਦੇ ਰਿਗਾਰਡਿੰਗ ਇੱਕ ਐਕਟ ਹੈ। ਉਹ 1909 ਚ ਬਣਿਆ ਸੀਗਾ। ਬਟ ਉਦੋਂ ਪ੍ਰੋਬਲਮ ਇਹ ਆਈ ਵੀ ਕੋਈ ਵੀ ਪੰਡਿਤ ਵਿਡੋ ਰੀਮੈਰਿਜ ਲਈ ਦੁਬਾਰੇ ਮੰਨ ਨਹੀਂ ਰਿਹਾ ਸੀਗਾ ਕਿ ਮੈਂ ਮੰਤਰ ਨਹੀਂ ਪੜੂੰਗਾ। ਇਸ ਕਰਕੇ ਫਿਰ ਗੁਰੂ ਸਾਹਿਬ ਨੇ ਆਪ ਉਦੋਂ ਕਿਹਾ ਇਹ ਜਾਂਦਾ ਕਿ ਆਨੰਦ ਸਾਹਿਬ ਦੇ ਪਾਠ ਪੜਿਆ ਉੱਥੇ ਤੇ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਦਾ ਵਿਆਹ ਮਕਬੂਲ ਕੀਤਾ ਵੀ ਜੀ ਇਹ ਵਿਆਹ ਹੋ ਗਿਆ ਅੱਜ ਤੋਂ। ਉਸ ਤੋਂ ਬਾਅਦ ਫਿਰ ਇੱਕ ਟ੍ਰੈਡੀਸ਼ਨ ਚੱਲ ਪਿਆ ਕਿ ਜੀ ਜੋ ਵੀ ਅਸੀਂ ਵਿਆਹ ਕਰਾਉਂਦੇ ਹਾਂ ਸਿੱਖ, ਉਹ ਆਪਣੀ ਬਾਣੀ ਦੇ ਥਰੂ ਹੀ ਕਰਦੇ ਆ, ਕਿ ਉਹ ਨਾਰਮਲ ਸਕ੍ਰਿਪਚਰਸ ਨੇ, ਉਦੋਂ ਦੇ ਜੋ ਸੰਸਕ੍ਰਿਤ ਸ਼ਲੋਕ ਚੱਲਦੇ ਸੀ ਵੀ ਉਹ ਨਹੀਂ ਅਸੀਂ ਮਤਲਬ ਐਕਸੈਪਟ ਕੀਤੇ, ਜਾਂ ਐਕਸੈਪਟ ਕਹੋ ਜਾਂ ਵੀ ਅਸੀਂ ਆਪਣੇ ਇੱਕ ਆਪਣਾ ਵੱਖਰਾ ਉਹ ਬਾਣੀ ਆਪਣੀ ਉਹ ਕਰ ਲਈ। ਉਸ ਤੋਂ ਬਾਅਦ ਚੌਥੇ ਗੁਰੂ, ਗੁਰੂ ਰਾਮਦਾਸ ਜੀ ਨੇ ਆਪਾਂ ਨੂੰ ਪੂਰੀ ਇੱਕ ਲਾਵਾਂ ਦੀ ਉਹ ਦਿੱਤੀ, ਬਾਣੀ ਦਿੱਤੀ, ਜਿਹਦੇ ਅਕੋਰਡਿੰਗਲੀ ਹੁਣ ਆਪਣੇ ਵਿਆਹ ਹੁੰਦੇ ਨੇ ਜੀ। ਉਸ ਅਕੋਰਡਿੰਗਲੀ ਫਿਰ ਉਹ ਇੱਕ ਜਦੋਂ ਸਿੱਖ ਡਿਮਾਂਡ ਤਾਂ ਹੈਗੀ ਸੀਗੀ, ਫਿਰ ਬ੍ਰਿਟਿਸ਼ਰਸ ਆ ਗਏ ਜੀ। ਬ੍ਰਿਟਿਸ਼ਰਸ ਦੇ ਟਾਈਮ ਤੇ ਵੀ ਕੋਈ, ਇਨਫੈਕਟ ਹਿੰਦੂ ਲਾਅ ਤੋਂ ਪਹਿਲਾਂ ਸਾਡੀ ਮੈਰਿਜ ਰਜਿਸਟ੍ਰੇਸ਼ਨ ਪਹਿਲਾਂ ਆ ਗਈ ਹੈ। Anand Marriage Act 1909 ਹੈ।
09।
1909, 1909 ਚ ਆ ਗਿਆ ਸੀ। Hindu Marriage Act 1955 ਚ ਆਇਆ।